ਅੱਜ ਦੀ ਜਿਹੜੀ ਖਬਰ ਤੁਹਾਡੇ ਕੋਲ ਮੈਂ ਲੈ ਕੇ ਆਇਆ, ਦੋਸਤ ਦੀ ਸਹੇਲੀ ਨਾਲ ਹੀ ਦੋਸਤ ਵਿਆਹ ਕਰਵਾ ਲੈਂਦਾ। ਉਹ ਦੋਸਤ ਕਹਿੰਦਾ ਮੈਂ ਤਾਂ ਇਹ ਝੂਠੀ ਕਰਕੇ ਛੱਡੀ ਹੋਈ ਆ, ਇਹਦੇ ਨਾਲ ਮੇਰੇ ਸਰੀਰਕ ਸੰਬੰਧ ਬਣਾਏ ਹੋਏ ਸੀ, ਇਹਦੇ ਨਾਲ ਮੈਂ ਰਿਹਾ ਹੋਇਆ, ਤੂੰ ਤਾਂ ਮੇਰੇ ਨਾਲ ਕੰਜਰਾ ਜਾਂਦਾ ਰਿਹਾ ਇਹਨੂੰ ਮਿਲਣ ਵਾਸਤੇ, ਫਿਰ ਵੀ ਮੇਰੀ ਸਹੇਲੀ ਦੇ ਨਾਲ ਤੂੰ ਵਿਆਹ ਕਰਾ ਲਿਆ। ਫਿਰ ਉਹ ਜਿਹੜਾ ਦੋਸਤ ਹੁੰਦਾ ਉਹ ਉਹਨਾਂ ਦੇ ਬਾਰ ਮੂਹਰ ਦੀ ਲੰਘਦਾ ਹੁੰਦਾ, ਤਾਂ ਉਹ ਦੂਜਾ ਜਿਹੜਾ ਦੋਸਤ ਵਿਆਹ ਕੇ ਲੈ ਕੇ ਆਇਆ ਹੁੰਦਾ ਕੁੜੀ, ਫਿਰ ਉਹ ਉਹਨੂੰ ਕਹਿੰਦਾ ਵੀ ਸਾਡੇ ਬਾਰ ਮੂਹਰ ਦੀ ਨਾ ਲੰਘਿਆ ਕਰ, ਕਿਉਂਕਿ ਉਹ ਸ਼ੱਕ ਕਰਨ ਲੱਗ ਜਾਂਦਾ। ਫਿਰ ਸ਼ੱਕ ਤਾਂ ਹੋਊਗਾ ਹੀ ਜੇ ਦੋਸਤ ਦੀ ਸਹੇਲੀ ਨਾਲ ਵਿਆਹ ਕਰਾਉਂਗੇ ਤਾਂ। ਜੇ ਉਹਨਾਂ ਦੇ ਘਰੇ ਕੋਈ ਚੀਜ਼ ਵੀ ਲੈਣ ਆ ਜਾਂਦਾ ਸੀਗਾ ਜਾਂ ਕੁਛ ਵੀ ਉਹਨਾਂ ਦੇ ਘਰੋਂ ਲੰਘਦਾ ਟੱਪਦਾ ਸੀਗਾ ਤਾਂ ਮੁੰਡਾ ਸ਼ੱਕ ਕਰ ਜਾਂਦਾ ਸੀ, ਸ਼ੱਕ ਦਾ ਇੱਕ ਦਾਇਰਾ ਬਣ ਜਾਂਦਾ ਸੀ। ਇਹਨਾਂ ਦੋਵਾਂ ਮੁੰਡਿਆਂ ਦੇ ਵਿੱਚ ਕਲੇਸ਼ ਚੱਲ ਪੈਂਦਾ। ਇੱਕ ਯਾਰੀ ਦੀ ਮਿਸਾਲ ਹੁੰਦੀ ਆ, ਪਰ ਅੱਜ ਯਾਰੀ ਦੇ ਕਲੰਕ ਲੱਗਿਆ ਪਿਆ। ਅੱਜ ਜਿਹੜੀ ਵੀਡੀਓ ਤੁਹਾਡੇ ਕੋਲ ਲੈ ਕੇ ਆਵਾਂਗੇ, ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਵੇਂ ਦੋਸਤ ਦੀ ਸਹੇਲੀ ਨਾਲ ਹੀ ਦੋਸਤ ਦਾ ਵਿਆਹ ਹੋ ਗਿਆ, ਕਿਵੇਂ ਉਹਨਾਂ ਨਾਲ ਪਿਆਰ ਹੋਇਆ, ਸਾਰੀ ਗੱਲਬਾਤ ਕਰਾਂਗੇ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਦੋਸਤ ਹੀ ਦੋਸਤ ਦਾ ਦੁਸ਼ਮਣ ਬਣ ਜਾਂਦਾ। ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ? ਇਹ ਇਹ ਜਿਹੜੇ ਦੋ ਮੁੰਡੇ ਖੜੇ ਆ ਨਾ, ਇੱਕ ਦੂਜੇ ਦੇ ਦੋਸਤ ਆ ਤੇ ਹੁਣ ਇਹ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ, ਇੱਕ ਦੂਜੇ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਆ। ਇਹ ਬਾਰ ਮੂਹਰ ਦੀ ਜੇ ਦੋਸਤ ਵੀ ਲੰਘ ਜੇ ਨਾ, ਕਹਿ ਦਿੰਦੇ ਵੀ ਮੇਰੇ ਬਾਰ ਮੂਹਰ ਦੀ ਕਿਵੇਂ ਲੰਘ ਗਿਆ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਇਹਨਾਂ ਨੂੰ ਦੋਵਾਂ ਨੂੰ ਪੁੱਛਾਂਗੇ ਵੀ ਸਾਰਾ ਮਸਲਾ ਕੀ ਆ, ਕਿਉਂ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਆ। ਜਿਹੜੇ ਜੁੰਡੀ ਦੇ ਯਾਰ ਸੀ, ਲੰਗੋਟੀਏ ਯਾਰ ਸੀ, ਅੱਜ ਇਹ ਦੁਸ਼ਮਣ ਬਣੇ ਪਏ ਇੱਕ ਦੂਜੇ ਦੇ। ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਈ।
ਕੀ ਗੱਲਬਾਤ ਕੀ ਹੋਈ ਆ ਬਾਈ?
ਬਈ ਯਾਰ, ਸਾਡੀ ਦੋਨਾਂ ਦੀ ਦੋਸਤੀ ਆ, ਬਹੁਤ ਟਾਈਮ ਦੀ ਆ, ਹੋ ਗਏ ਹੋਣਗੇ ਸਾਨੂੰ ਇਕੱਠੇ ਰਹਿੰਦੇ ਨੂੰ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਸਾਲ ਹਨਾ।
ਹੂੰ ਹੂੰ।
ਅਸੀਂ ਇੱਕ ਦੂਜੇ ਦੇ ਮੰਨ ਕੇ ਚੱਲ ਪੂਰਾ ਐਂ ਰੱਖਦੇ ਆ ਹਨਾ ਇੱਕ ਦੂਜੇ ਨਾਲ।
ਹੂੰ।
ਤੇ ਸਾਡੇ ਨਾਲ ਯਾਰ ਸਾਡੇ ਵਿੱਚ ਦੋਸਤੀ ਦੇ ਵਿਚਾਲੇ ਦਰਾਰ ਪਾਉਣ ਵਾਲੀ ਇੱਕ ਕੁੜੀ ਆ।
ਹੂੰ।
ਕੁੜੀ ਦਾ ਮੈਂ ਤੁਹਾਨੂੰ ਦੱਸਦਾ ਕੀ ਕੰਮ ਹੋਇਆ। ਕੁੜੀ ਪਹਿਲਾਂ ਉਹ ਗੱਲਬਾਤ ਮੇਰੇ ਨਾਲ ਕਰਦੀ ਹੁੰਦੀ ਸੀ।
ਹੂੰ।
ਜਦੋਂ ਮੇਰੇ ਨਾਲ ਗੱਲ ਕਰਦੀ ਸੀ, ਮੇਰੇ ਨਾਲ ਹੀ ਹੁੰਦਾ ਸੀ ਗੱਲ ਕਰਦੀ ਹਨਾ, ਜਾਂ ਕਿਤੇ ਮਿਲਣਾ ਗਿਲਣਾ ਨਾਲ ਹੁੰਦਾ ਸੀਗਾ।
ਹੂੰ।
ਕਿਤੇ ਵੀ ਅਸੀਂ ਯਾਰ ਕੁਛ ਵੀ ਮੰਨ ਕੇ ਚੱਲੋ ਉਹਨੂੰ ਡੇਟ ਤੇ ਜਾਣਾ ਜਾਂ ਮੰਨ ਲਓ ਕਿਤੇ ਵੀ ਆਉਣਾ ਮਿਲਣਾ ਕਰਨਾ ਕੁਛ ਵੀ, ਅਸੀਂ ਇਕੱਠੇ ਹੁੰਦੇ ਸੀ।
ਹੂੰ।
ਗੱਲਬਾਤ ਕਰੀ ਗਈ ਕਰੀ ਗਈ ਤੇ ਮੇਰੇ ਨਾਲ ਰਹੀ ਉਹ ਤਿੰਨ ਸਾਲ।
ਹੂੰ।
ਤਿੰਨਾਂ ਸਾਲਾਂ ਬਾਅਦ ਕਿਤੇ ਮੇਰੇ ਨਾਲ ਉਹ ਮਾੜਾ ਮੋਟਾ ਬਿਟਰ ਗਈ।
ਹੂੰ।
ਬਿਟਰ ਵੀ ਪਤਾ ਨਹੀਂ ਕਿਹੜੀ ਗੱਲੋਂ ਗਈ, ਕੀ ਗੱਲ ਹੋਈ ਕੀ ਨਹੀਂ ਹੋਈ ਨਾ।
ਹੂੰ।
ਤੇ ਸਾਡੇ ਚ ਕਲੇਸ਼ ਹੀ ਇੰਨਾ ਪੈ ਗਿਆ ਵੀ ਯਾਰ ਨਾ ਤਾਂ ਮੈਂ ਮਨਾਉਣ ਦੀ ਕੋਸ਼ਿਸ਼ ਕੀਤੀ ਤੇ ਨਾ ਉਹਨੇ ਮਨਾਉਣ ਦੀ ਕੋਸ਼ਿਸ਼ ਕੀਤੀ।
ਹੂੰ।
ਠੀਕ ਆ, ਮੁੜ ਕੇ ਚੱਲ ਸਾਡੇ ਚ ਲੜਾਈ ਪੈਂਦੀ ਪੈਂਦੀ ਮੈਂ ਹਟ ਗਿਆ ਪਿੱਛੇ।
ਹੂੰ।
ਜਦੋਂ ਮੈਂ ਪਿੱਛੇ ਹਟ ਗਿਆ, ਮੈਨੂੰ ਮੁੜ ਕੇ ਉਹਨੇ ਛੇ ਕੁ ਮਹੀਨੇ ਬਾਅਦ ਮੈਨੂੰ ਗੱਲ ਕੀਤੀ ਇਹ।
ਹੂੰ।
ਮੈਨੂੰ ਕਹਿੰਦੀ ਮੈਂ ਗੱਲ, ਮੈਂ ਕਿਹਾ ਮੈਂ ਨਹੀਂ ਗੱਲ ਕਰਨੀ ਯਾਰ।
ਹੂੰ।
ਕਹਿੰਦੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ। ਮੈਂ ਕਿਹਾ ਮੈਂ ਨਹੀਂ ਕਰਾਉਣਾ ਕਰਾਉਣਾ।
ਹੂੰ।
ਠੀਕ ਆ, ਤੇ ਮੈਨੂੰ ਕਹਿੰਦੀ ਚੱਲ ਤੂੰ ਨਹੀਂ ਕਰਾਉਣਾ, ਮੈਂ ਤੇਰੇ ਪਿੰਡ ਹੀ ਕਰਾਉਂਗੀ ਕੁਛ ਵੀ ਹੋ ਜੇ। ਇਹਦੇ ਨਾਲ ਗੱਲ ਕਰਨ ਲੱਗ ਗਈ ਉਹ।
ਹੂੰ।
ਠੀਕ ਆ, ਜਦੋਂ ਗੱਲ ਕਰਨ ਲੱਗ ਗਈ ਮੈਂ ਉਹਨੂੰ ਸਮਝਾਇਆ ਵੀ ਮੈਂ ਕਿਹਾ ਯਾਰ ਮੇਰੀ ਗੱਲ ਸੁਣ ਲੈ, ਵੀ ਐਵੇਂ ਪੰਗਾ ਨਾ ਲਈ, ਚੱਲ ਊਂ ਗੱਲ ਕਰੀ ਜਾਂ ਨਾ ਕਰੀ ਚੱਲ ਹਨਾ।
ਹੂੰ।
ਪਰ ਮੈਂ ਕਿਹਾ ਵੀ ਤੈਨੂੰ ਵੀ ਪਤਾ, ਮੈਂ ਕਿਹਾ ਪਹਿਲਾਂ ਗੱਲਬਾਤ ਮੇਰੇ ਨਾਲ ਸੀ, ਆਪਣੇ ਯਾਰੀ ਦੋਸਤੀ 'ਚ ਫਰਕ ਪੈ ਜਾਊਗਾ।
ਹੂੰ।
ਤੇ ਇਹ ਕਹਿੰਦਾ ਯਾਰ ਵੀ ਮੇਰਾ ਊਂ ਤਾਂ ਹੁੰਦਾ ਨੀਗਾ ਰਿਸ਼ਤਾ, ਵੀ ਚੱਲ ਯਾਰ ਮੇਰਾ ਵਿਆਹ ਸਿਰੇ ਚੜ੍ਹਦਾ ਚੱਲ ਵੀ ਮੈਂ ਘਰ ਦੇ ਵੀ ਸੌਖੇ ਹੋ ਜਾਣਗੇ, ਰੋਟੀ ਪਾਣੀ ਚੱਲ ਵਧੇਗਾ, ਘਰਦਿਆਂ ਨੂੰ ਮਿਲਣ ਲੱਗ ਜੂ, ਐਂ ਹੋ ਜੂ ਉਹ ਹੋ ਜੂਗਾ, ਵੀ ਮੈਨੂੰ ਕਰਾ ਲੈਣ ਦੇ।
ਹੂੰ। ਹੂੰ। ਹੂੰ।
ਮੈਂ ਕਿਹਾ ਯਾਰ ਵੀ ਕਰਾ ਤਾਂ ਲੈ, ਫਿਰ ਕੱਲ੍ਹ ਨੂੰ ਆਪਣੇ 'ਚ ਫਰਕ ਪਊਗਾ, ਇੰਨੇ ਟਾਈਮ ਦੀ ਆਪਣੀ ਯਾਰੀ ਦੋਸਤੀ ਆ।
ਹੂੰ।
ਤੇ ਇਹ ਕਹਿੰਦਾ ਨਹੀਂ ਯਾਰ ਐਂ ਤਾਂ ਕਿਵੇਂ ਫਰਕ ਪੈ ਜੂਗਾ।
ਹੂੰ।
ਚੱਲ ਮੈਂ ਕਿਹਾ ਵੀ ਠੀਕ ਆ।
ਹੂੰ।
ਤੇ ਹੁਣ ਇਹਨੇ ਵਿਆਹ ਕਰਾ ਲਿਆ ਉਹਦੇ ਨਾਲ।
ਹੂੰ।
ਜਦੋਂ ਵਿਆਹ ਕਰਾ ਲਿਆ ਤਾਂ ਹੁਣ ਮੈਨੂੰ ਆਦੇ ਬਾਰ ਵਜੇ ਦੀ ਲੰਘ ਦਿੰਦਾ।
ਹੂੰ।
ਹੁਣ ਇਹਦੇ ਦਿਲ 'ਚ ਪਤਾ ਨਹੀਂ ਕੀ ਆ।
ਕੀ ਗੱਲ ਕੀ ਹੋਈ ਹੈ ਬਈ, ਸਾਰੀ ਮਸਲਾ ਕੀ ਹੈ?
ਇਹਨੇ ਬਈ ਜਿਹੜੀ ਮੇਰੀ ਹੁਣ ਘਰ ਵਾਲੀ ਆ ਤੇ ਇਹ ਇਹਨੂੰ ਹਜੇ ਵੀ ਛੇੜਦਾ ਹੈਗਾ।
ਹੂੰ ਹੂੰ ਹੂੰ
ਇਹਦੀ ਗੱਲਬਾਤ ਸੀ ਪਹਿਲਾਂ, ਚੱਲ ਪਹਿਲਾਂ ਬਈ ਹੁੰਦਾ ਹਨਾ ਪਾਸਟ ਹੁੰਦਾ ਹਰ ਇੱਕ ਦਾ, ਪਰ ਹੁਣ ਇਹਦਾ ਹੱਕ ਨਹੀਂ ਬਣਦਾ ਯਾਰ ਛੇੜਨ ਦਾ।
ਹੂੰ ਹੂੰ
ਇਹ ਆ ਕੇ ਉਹਨੂੰ ਛੇੜਦਾ ਗਾ। ਇੱਕ ਦਿਨ ਮੈਂ ਘਰੇ ਹੈ ਨਹੀਂ ਸੀਗਾ, ਇਹਨੇ ਜਾ ਕੇ ਜੱਫੀ ਪਾਈ ਆ ਉਹਨੂੰ ਤੇ ਉਹਨੇ ਮੈਨੂੰ ਦੱਸਤਾ ਬਈ।
ਹੂੰ ਹੂੰ ਹੂੰ
ਤੇ ਹੁਣ ਯਾਰ ਫਿਰ ਆਹ ਵੇਲਾ ਗਲਤ ਗੱਲ ਹੈ ਇਹਦੀ।
ਇਹ ਜਿਹੜੀ ਗੱਲ ਕਹਿ ਰਹੇ ਸੱਚੀ ਹੈ?
ਨਹੀਂ ਬਈ, ਮੈਂ ਤੈਨੂੰ ਦੱਸੀ ਤਾਂ ਨਾ ਯਾਰ, ਮੈਨੂੰ ਪਹਿਲਾਂ ਹੀ ਦੱਸਤਾ ਸੀਗਾ ਵੀ ਆਪਣੇ 'ਚ ਕਲੇਸ਼ ਪਊਗਾ।
ਹੂੰ
ਉਹ ਤਾਂ ਹੁਣ ਖੁੰਦਕ ਕੱਢੀ ਜਾਂਦੀ ਆ, ਠੀਕ ਹੈ ਨਾ।
ਹੂੰ
ਮੈਂ ਹੁਣ ਉਹਨਾਂ ਦੇ ਬਾਹਰ ਵੀ
ਕੀ ਤੇ ਤੈਨੂੰ ਕੀ ਲੱਗਦਾ ਕੀ ਕਹਿੰਦੀ ਆ ਉਹ?
ਮੈਨੂੰ ਮੈਨੂੰ ਨੇ ਪਹਿਲਾਂ ਹੀ ਕਹਿਤਾ ਸੀ, ਕਹਿੰਦੀ ਨਾ ਮੈਂ ਤ- ਨਾ ਆਉਂਗੀ ਵੀ ਤੁਹਾਡੇ ਪਿੰਡ ਤੇ ਤੇਰੀ, ਕਹਿੰਦਾ ਜਦੋਂ ਵੱਡਾ ਬਣਿਆ ਫਿਰਦਾ ਯਾਰ ਆ, ਕਹਿੰਦੀ ਤੇਰੀ ਤੜਾ ਕੇ ਛੱਡੂਗੀ, ਯਾਰੀ ਤੜਾਉਂਗੀ, ਭਲਾ ਤੂੰ ਸੋਲਾਂ ਸਾਲਾਂ ਦਾ ਤੁਹਾਡੀ ਯਾਰੀ ਹੈ, ਭਲਾ ਸਤਾਰਾਂ ਦੀ ਹੈ।
ਹੂੰ
ਵੀ ਹੁਣ ਉਹੀ ਉਹ ਖੰਦਕਾਂ ਕੱਢੀ ਜਾਂਦੀ ਆ। ਹੁਣ ਮੈਂ ਤਾਂ ਇਹਨਾਂ ਦੇ ਪ- ਇਹਨੂੰ ਪੁੱਛ, ਘਰੇ ਨਹੀਂ ਕਦੇ ਗਿਆ।
ਹੂੰ
ਇਹ ਬਾਰ ਬਾਈ ਦੀ ਮੈਨੂੰ ਕਹਿੰਦਾ ਬਾਰ ਬਾਈ ਦੀ ਨਾ ਲੰਘ ਵੀ ਆਪਣੇ ਲੜਾਈ ਪਊਗੀ। ਮੈਂ ਬਾਰ ਬਾਈ ਦੀ ਵੀ ਹਟ ਗਿਆ ਬਾਈ, ਮੈਂ ਉੱਤੋਂ ਦੀ ਬਲ ਕੇ ਆਉਣਾ ਦੂਜੀ ਪਈ ਗਲੀ ਸੀਗਾ।
ਹੂੰ ਹੂੰ
ਵੀ ਚੱਲ ਮੈਨੂੰ ਐ ਹੁੰਦਾ ਯਾਰ ਵੀ ਇੱਕ ਆਪਣਾ ਯਾਰੀ ਦੋਸਤੀ ਆ, ਵੀ ਇਹਦੇ ਦਿਲ 'ਚ ਕਿਤੇ ਐ ਨਾ ਹੋ ਜੇ ਵੀ ਇਹ ਲਿਖਣੀ ਜਾਣ ਕੇ ਕਿਹੜੇ ਮਾਰਦਾ।
ਅੱਛਾ, ਜਦੋਂ ਤੈਨੂੰ ਇਹਨੂੰ ਕਹਿਤਾ ਸੀਗਾ ਵੀ ਮੇਰੇ ਨਾਲ ਗੱਲਬਾਤ ਆ ਉਹਦੀ, ਤੂੰ ਉਹਦੇ ਨਾਲ ਜਾਂਦਾ ਰਿਹਾ?
ਜਾਂਦਾ ਸੀ ਬਈ।
ਜਾਂਦਾ ਸੀ।
ਹਾਂ
ਜਦੋਂ ਇਹ ਮਿਲਦੇ ਸੀ ਜਾਂ ਕੁਝ ਵੀ ਫਿਜ਼ੀਕਲ ਰਿਲੇਸ਼ਨ ਕਰ ਬਣਾਉਂਦੇ ਸੀ ਤੇ ਤੂੰ ਇਹਦੇ ਨਾਲ ਹੁੰਦਾ ਸੀ?
ਹਾਂ ਬਈ ਨਾਲ ਹੀ ਹੁੰਦਾ ਸੀ।
ਅੱਛਾ, ਫਿਰ ਤੂੰ ਗੱਲ ਕਰਨ ਲੱਗ ਗਿਆ ਨਾ ਉਸ ਕੁੜੀ ਦੇ ਨਾਲ, ਫਿਰ ਤੁਹਾਡੀ ਗੱਲਬਾਤ ਕੀ ਹੁੰਦੀ ਹੈ?
ਗੱਲਬਾਤ ਉਹ ਕਹਿ ਦਿੰਦੀ ਸੀ ਮੈਨੂੰ ਤੰਗ ਕਰਦਾ, ਇਹਨੂੰ ਮੈਂ ਛੱਡਣਾ ਹਨਾ।
ਹੂੰ
ਉਹ ਮੈਨੂੰ ਕਹਿੰਦੀ ਤੂੰ ਮੇਰੇ ਨਾਲ ਗੱਲ ਕਰ ਲਾ, ਪਰ ਬਈ ਮੈਂ ਉਵੇਂ ਨਹੀਂ ਗੱਲ ਕੀਤੀ ਸੀ ਨਾ, ਚੱਲ ਆਪਾਂ ਫਰੈਂਡ ਤੌਰ 'ਤੇ ਸੀ ਕਿ ਵਧੀਆ ਰਹਿੰਦਾ ਹੁੰਦਾ ਸੀ, ਮੈਂ ਉਹਦੇ ਨਾਲ ਗੱਲਬਾਤ ਕਰ ਲੈਂਦਾ ਸੀ।
ਹੂੰ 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 ਹੂੰ
ਤੇ ਉਹ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹਨਾ।
ਹੂੰ
ਬਈ ਮੁੱਕਦੀ ਗੱਲ ਯਾਰ ਮੇਰਾ ਹੁੰਦਾ ਨਹੀਂ ਸੀ ਵਿਆਹ।
ਹੂੰ
ਮੈਂ ਕਿਹਾ ਚੱਲ ਯਾਰ ਇਹਦਾ ਤਾਂ ਹੋ ਹੀ ਜਾਣਾ ਹਨਾ, ਕਿ ਚਾਰ ਰੁਪਈਏ ਦੇ ਕੋਲ ਹੈਗੇ ਆ, ਕਿ ਮੈਂ ਗਰੀਬ ਬੰਦਾ ਯਾਰ ਮੇਰਾ ਨਹੀਂ ਹੋਣਾ ਕਦੇ।
ਹੂੰ ਹੂੰ
ਤੇ ਮੈਂ ਵੀ ਤਾਂ ਕਰਕੇ ਕਰਾ ਲਿਆ ਵਿਆਹ।
ਹੂੰ
ਮੈਂ ਵਿਆਹ ਕਰਾ ਲਿਆ।
ਤੈਨੂੰ ਇਹ ਨਹੀਂ ਪਤਾ ਸੀਗਾ ਵੀ ਇਹਦੀ ਸਹੇਲੀ ਆ, ਇਹਦੇ ਨਾਲ ਗੱਲਬਾਤ ਜਿਵੇਂ ਹੁੰਦੀ ਸੀਗੀ, ਕਿਵੇਂ ਮਿਲਦੇ ਸੀਗੇ, ਤੈਨੂੰ ਉਹ ਚੀਜ਼ਾਂ ਨਹੀਂ ਲੱਗੀਆਂ ਵੀ ਯਾਰ ਇਹ ਤਾਂ ਇਹਦੇ ਨਾਲ ਝੂਠੀ ਹੋਈ ਹੋਈ ਆ, ਫਿਰ ਮੈਂ ਇਹਦੇ ਨਾਲ ਕੀ ਕਰੂੰਗਾ?
ਹੋਈ ਸੀ ਬਈ, ਇਹਨੇ ਫਿਰ ਛੱਡਤੀ ਸੀ ਯਾਰ, ਇਹਨੇ ਹੋਰ ਨਾਲ ਗੱਲ ਕਰ ਲਈ ਸੀ।
ਹੂੰ
ਮੈਂ ਆਖਿਆ ਇਹਦੇ ਕੋਲ ਤਾਂ ਵਾਧੂ ਹੈਗੀ, ਮਣਾ ਚੱਲ ਯਾਰ ਤੇਰਾ ਜਿੱਥੇ ਹੁੰਦਾ ਕਰਾ ਲਾ ਹਨਾ, ਕਿ ਚੱਲ ਆਪਣੀ ਰੋਟੀ ਪੱਕਦੀ ਹੋ ਜਾਊਗੀ।
ਹੂੰ
ਇਹ ਬਈ ਹੋਰ ਵੱਲ ਹੋ ਗਿਆ, ਫਿਰ ਮੈਂ ਇਹਦੇ ਵਾਲੀ ਵੱਲ ਹੋ ਗਿਆ ਯਾਰ, ਜਿਹੜੀ ਅੱਜ ਮੇਰੀ ਘਰ ਵਾਲੀ ਹੈ।
ਹੂੰ ਅੱਛਾ, ਹੁਣ ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ ਡੇਢ ਸਾਲ ਬਈ।
ਡੇਢ ਸਾਲ ਹੋ ਗਿਆ। ਹੁਣ ਤੇਰੇ ਨਾਲ ਇਹੋ ਜਿਹਾ ਕਿਹੜੀਆਂ ਤੇਰੇ ਕੋਲ ਗੱਲਾਂ ਕਰਦੀ ਜਿਹੜਾ ਤੇਰੇ ਇਹਦੇ ਨਾਲ ਕਲੇਸ਼ ਪੈ ਗਿਆ ਸੀ?
ਗੱਲਾਂ ਯਾਰ ਬਈ ਕਹਿ ਦਿੰਦੀ ਆ, ਤੂੰ ਇਹਦੇ ਨਾਲ ਨਹੀਂ ਰਹਿਣਾ, ਜਾਣਾ ਨਹੀਂ ਕਿਤੇ ਹਨਾ, ਕਿ ਉਹ ਤੈਨੂੰ ਵਿਗਾੜਦਾ ਗਾ, ਕਿ ਤੂੰ ਉਹਦੇ ਪਿੱਛੇ ਲਾ ਕੇ ਮੰਡੀਰ ਕੋਲ ਜਾਂਦਾ ਗਾ।
ਹੂੰ ਹੂੰ
ਤੇ ਇਹ ਵੀ ਬਈ ਅੱਗ ਪਾਉਣੋਂ ਯਾਰ ਸਾਡੇ ਘਰੇ ਨਹੀਂ ਹਟਦਾ ਗਾ। ਉਹ ਮੈਨੂੰ ਕਹਿ ਦਿੰਦਾ ਯਾਰ ਇਹ ਬਾਹਰ ਤੁਰੀ ਫਿਰਦੀ ਆ, ਤੂੰ ਉਹਨੂੰ ਸਮਝਾਇਆ ਕਰ, ਤੂੰ ਰੋਕਦਾ ਨਹੀਂ ਗਾ।
ਹੂੰ ਹੂੰ
ਬਸ ਐਂ ਕਰਕੇ ਯਾਰ ਫਿਰ ਬਈ ਮੇਰੇ ਮਨ 'ਚ ਵੀ ਗੱਲ ਆਉਂਦੀ ਕਿ ਜੋ ਮੇਰੀ ਅੱਖ ਨਹੀਂ ਲੱਗਦੀ ਹਨਾ। ਰਹੀ ਗੱਲ ਦੂਜੀ, ਜਦੋਂ ਅਸੀਂ ਚੱਲ ਇਕੱਠੇ ਬੈਠੇ ਹੁੰਦੇ ਹਾਂ ਮੈਂ ਤੇ ਮੇਰੇ ਘਰ ਵਾਲੀ, ਉਹ ਮੇਰੀ ਗੱਲ ਟੋਕ ਕੇ ਇਹਦੀ ਗੱਲ 'ਚ ਹਾਮੀ ਭਰਦੀ ਆ ਕਿ ਹਾਂ ਤੂੰ ਸਹੀ ਕਹਿੰਦਾ, ਇਹ ਤਾਂ ਗਲਤ ਆ, ਕਿ ਬਾ ਮੈਂ ਤਾਂ ਫੁੱਦੂ ਹੀ ਕਹਿੰਦੀ ਇਹਦੇ ਸਾਹਮਣੇ ਯਾਰ।
ਹੂੰ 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 ਨਾਲੇ ਉਹ ਇਹ ਕਹਿ ਰਿਹਾ ਜਿਵੇਂ ਵੀ ਮੇਰੀ ਮੇਰੇ ਨਾਲ ਦੁਸ਼ਮਣੀ ਪਾਉਣਾ ਚਾਹੁੰਦਾ ਮੇਰੇ ਦੋਸਤ ਦੀ।
ਦੁਸ਼ਮਣੀ ਯਾਰ ਹੁਣ ਤਾਂ ਉਹੀ ਜਾਣਦੀ ਯਾਰ ਬਈ ਹਨਾ, ਜਨਾਨੀ ਜਾਤ ਬਹੁਤ ਗੰਦੀ ਹੈ, ਤੈਨੂੰ ਵੀ ਪਤਾ। ਪਰ ਯਾਰ ਮੈਂ ਤਾਂ ਆਪਦਾ ਉੱਲੂ ਸਿੱਧਾ ਰੱਖਿਆ ਕਿ ਬਈ ਮੈਂ ਤਾਂ ਯਾਰ ਘਰੇ ਸਾਡੀ ਰੋਟੀ ਨਹੀਂ ਪੱਕਦੀ ਜਾਂ ਰੋਟੀ ਪੱਕਣ ਲੱਗ ਗਈ ਸਾਡੇ।
ਹੁਣ ਰੋਟੀ ਤੈਨੂੰ ਲੱਗਦਾ ਵੀ ਰੋਟੀ ਗਲਤ ਹੋ ਗਿਆ, ਰੋਟੀ ਵਾਲਾ ਸਿਸਟਮ ਨਾ ਹੀ ਹੁੰਦਾ ਵਧੀਆ ਸੀ?
ਮੈਂ ਕਹਿਣਾ ਬਈ ਬਾਹਲੀ ਮਾੜੀ ਗੱਲ ਹੋਈ ਹਨਾ ਕਿ ਭੈਣ ਚੋ ਹੁਣ ਤਾਂ ਰੋਟੀ ਫੁੱਲਣ ਲੱਗ ਗਈ ਮੇਰੇ।
ਹੂੰ ਹੂੰ
ਹੁਣ ਤਾਂ ਯਾਰ ਚੱਲ ਗੱਲ ਇਹਨੂੰ ਵੀ ਪਤਾ ਹਨਾ, ਇਹਨੂੰ ਹਜੇ ਘੱਟ ਪਤਾ, ਗਾਂਹ ਲੋਕਾਂ ਨੂੰ ਵੱਧ ਪਤਾ ਇਹਦੇ ਨਾਲੋਂ ਕਿ ਮੇਰੇ ਵਾਲੀ ਇਹਦੇ ਨਾਲ ਵੀ ਗੱਲ ਕਰਦੀ ਰਹੀ ਹੈ।
ਹੂੰ ਹੂੰ। ਅੱਛਾ, ਫਿਰ ਤੂੰ ਉਹਦੇ ਨਾਲ ਵਿਆਹ ਕਰਾ ਲਿਆ, ਵਿਆਹ ਧੂਮ ਧਾਮ ਨਾਲ ਹੋਇਆ?
ਬਈ ਮੈਂ ਪੂਰਾ ਗੱਜ ਵੱਜ ਕੇ ਕੀਤਾ ਵਿਆਹ।
ਇਹਨੇ ਸਮਝਾਇਆ ਹੋਊਗਾ ਤੈਨੂੰ ਵੀ ਨਾ ਵਿਆਹ ਕਰਾਓ, ਵਧੀਆ ਰਹੇਗਾ।
ਇਹ ਮੈਨੂੰ ਕਹਿੰਦੇ ਰਹਿਣ ਦੇ ਹਜੇ ਪੰਗਾ ਲੈਣ ਨੂੰ ਤੇਰੀ ਉਮਰ ਕੀ ਆ।
ਹੂੰ
ਮੈਂ ਕਹਿ ਦਿੰਦਾ ਯਾਰ ਤੂੰ ਤਾਂ ਮੱਚਦਾ ਗਾ। ਇਹ ਮੈਨੂੰ ਕਹਿੰਦੇ ਮੇਰੀ ਜੂਠੀ ਆ। ਮੈਂ ਕਿਹਾ ਯਾਰ ਤੂੰ ਕੀ ਲੈਣਾ ਹੈਗਾ, ਮੇਰਾ ਹੁੰਦਾ ਹਨਾ, ਤੂੰ ਮੈਂ ਜਿੱਥੇ ਕਰਾਉਣਾ ਕਰਾ, ਮੈਂ ਵਿਆਹ ਤੇ ਆਉਣਾ ਹੋਇਆ ਜੀ, ਨਹੀਂ ਦਫਾ ਹੋ ਯਾਰ।
ਹੂੰ। ਅੱਛਾ, ਤੇਰੀ ਤੇਰੀ ਸਹੇਲੀ ਨਾਲ ਇਹਨੇ ਗੱਲਬਾਤ ਕੀਤੀ, ਵਿਆਹ ਕਰਾਉਣ ਤੱਕ ਪਹੁੰਚਿਆ ਇਹ ਤੇਰੀ ਸਹੇਲੀ ਨਾਲ। ਤੇਰਾ ਦੋਸਤ ਸੀਗਾ ਇਹ, ਫਿਰ ਵੀ ਇਹੋ ਜਿਹਾ ਕੰਮ ਕਰ ਗਿਆ, ਤੈਨੂੰ ਪਤਾ ਨਹੀਂ ਲੱਗਿਆ?
ਪਤਾ ਸੀ ਬਈ ਮੈਨੂੰ ਜਦੋਂ ਪਤਾ ਲੱਗ ਗਿਆ ਗੱਲ ਕਰਦਾ ਇਹ, ਪਰ ਮੈਂ ਉਹਨੂੰ ਇੱਕ ਗੱਲ ਸਮਝਾਈ ਸੀ, ਮੈਂ ਕਿਹਾ ਵੀ ਤੂੰ ਰਹਿਣ ਦੇ, ਵੀ ਆਪਣੀ ਯਾਰੀ ਦੋਸਤੀ ਤੂੰ ਗੱਲ ਤਾਂ ਮੈਂ ਤਾਂ ਮੈਂ ਕਿਹਾ ਮੇਰੀ ਜਿਹੜੀ ਮੈਂ ਹੋਰ ਨਾ ਕਰਦਾ ਮੈਂ ਤੇਰੀ ਕਰਾ ਦੂੰਗਾ, ਵਿਆਹ ਵੀ ਕਰਾ ਲੂੰਗਾ, ਤੇ ਪਰ ਮੈਂ ਕਿਹਾ ਤੂੰ ਇਹਦੇ ਨਾਲ ਰਹਿਣ ਦੇ ਵਿਆਹ ਕਰਾਉਣ ਨੂੰ, ਵੀ ਵੀ ਯਾਰ ਮੈਂ ਕਿਹਾ ਵੀ ਇਹ ਸਹੀ ਨਹੀਂ, ਮੁੜ ਕੇ ਆਪਣੇ 'ਚ ਫਰਕ ਪਊਗਾ।
ਹੂੰ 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 ਹੂੰ
ਤੇ ਇਹ ਕਹਿੰਦਾ ਨਹੀਂ ਯਾਰ ਮੈਨੂੰ ਤਾਂ ਦਿਲ ਨੂੰ ਲੱਗ ਗਈ, ਮੇਰੇ ਫਲਾਨਾ ਹੋ ਗਿਆ, ਧਮਕਾ ਹੋ ਗਿਆ, ਤੇਰਾ ਪਾਰਟ ਸੀ।
ਹੂੰ
ਪਰ ਕਹਿੰਦਾ ਇੱਕ ਗੱਲ ਤੂੰ ਯਾ ਵੀ ਯਾਰੀ ਬਣਾ ਕੇ ਰੱਖੀ ਮੇਰੀ, ਵੀ ਇਹ ਤੋਂ ਬਾਅਦ ਜਿਹੜਾ ਪਹਿਲਾਂ ਕੁਝ ਹੋ ਗਿਆ ਹੋ ਗਿਆ, ਹੁਣ ਇਹ ਤੋਂ ਬਾਅਦ ਨਾ ਕੋਈ ਵੀ ਨਾ ਫੋਨ ਲਾਈ ਉਹਨੂੰ ਤੇ ਨਾ ਉਹਨੂੰ ਕੋਈ ਉਹੋ ਜਿਹਾ ਕੋਈ ਉਹ ਕਰੀ। ਤੇ ਮੈਂ ਯਾਰ ਫੋਨ ਲਾਉਣ ਦੀ ਗੱਲ ਤਾਂ ਛੱਡ, ਮੈਂ ਕਦੇ ਉਹਨਾਂ ਦੇ ਘਰੇ ਇਹਨਾਂ ਦੇ ਬਾਰ ਬਾਈ ਦੀ ਵੀ ਨਹੀਂ ਗਿਆ ਹੁਣ।
ਹੂੰ। ਦੋਸਤੋ ਵੇਖ ਲਓ ਕਲਯੁੱਗ ਕਿੱਥੋਂ ਤੱਕ ਪਹੁੰਚਿਆ ਪਿਆ। ਦੋ ਦੋਸਤ ਇੱਕੋ ਥਾਲੀ ਦੇ ਵਿੱਚ ਖਾਂਦੇ ਸੀ, ਇੱਕ ਹੀ ਥਾਂ ਤੇ ਬਹਿੰਦੇ ਸੀ। ਜੇ ਇਹਦੀ ਸਹੇਲੀ ਸੀ ਜਿਹੜੀ, ਉਹਨੂੰ ਇਹ ਨਾਲ ਜਾਂਦਾ ਸੀ ਮਿਲਣ ਵਾਸਤੇ। ਜਦੋਂ ਇਹ ਮਿਲਦੇ ਸੀ, ਇਹਨਾਂ ਕੋਲ ਖੜਦਾ ਸੀ, ਇਹਨਾਂ ਨਾਲ ਬਹਿੰਦਾ ਸੀ, ਗੱਲਬਾਤ ਸਾਰੀ ਸਿਸਟਮ ਇਹਨਾਂ ਦਾ ਜਿਹੜਾ ਸਿਸਟਮ ਸੀਗਾ ਦੋਨਾਂ ਦਾ ਇਕੱਠਿਆ ਸੀਗਾ। ਉਹ ਉਸ ਕੁੜੀ ਦੇ ਨਾਲ ਮਤਲਬ ਕਹਿ ਦਈਏ ਇਹਦੀ ਸਹੇਲੀ ਸੀ ਤੇ ਉਹ ਮੁੰਡਾ ਜਿਹੜਾ ਨਾਲ ਸੀਗਾ, ਤੇ ਬਾਅਦ ਦੇ ਵਿੱਚ ਇਹਦੇ ਨਾਲ ਟਿੰਡਰ ਜਾਂਦੀ ਹੈ, ਮਤਲਬ ਕਹਿ ਦਈਏ ਵੀ ਲੜਾਈ ਕਰਨ ਲੱਗ ਜਾਂਦੀ ਹੈ, ਤਿੰਨ ਸਾਲ ਗੱਲ ਨੂੰ ਹੋ ਜਾਂਦੇ ਆ। ਬਾਅਦ ਦੇ ਵਿੱਚ ਇਹਨੂੰ ਕਹਿੰਦੀ ਹੈ, ਕਹਿੰਦੀ ਮੈਂ ਤਾਂ ਤੇਰੇ ਪਿੰਡ ਹੀ ਵਸੂੰਗੀ, ਤੇਰੇ ਪਿੰਡ ਹੀ ਵਿਆਹ ਕਰਾਉਂਗੀ, ਕਰ ਲਾ ਜਿਹੜਾ ਕੁਛ ਹੁੰਦਾ। ਉਹ ਫਿਰ ਇਸ ਮੁੰਡੇ ਨੂੰ ਮੈਸੇਜ ਕਰਦੀ ਹੈ, ਇਹਦੀ ਸਹੇਲੀ ਇਸ ਮੁੰਡੇ ਨੂੰ ਮੈਸੇਜ ਕਰਦੀ ਹੈ, ਇਹ ਇਹਦਾ ਦੋਸਤ ਸੀ, ਇਹਨੂੰ ਮੈਸੇਜ ਕਰਦੀ ਹੈ। ਪਹਿਲਾਂ ਤਾਂ ਇਹ ਪਿਆਰ ਦੀਆਂ ਗੱਲਾਂ ਨਹੀਂ ਕਰਦੇ, ਪਹਿਲਾਂ ਤਾਂ ਨੋਰਮਲ ਗੱਲਾਂ ਕਰਦੇ ਆ, ਇਹਦੇ ਬਾਰੇ ਗੱਲਾਂ ਕਰਦੇ ਆ ਵੀ ਐਂ ਹੋ ਗਿਆ, ਉਹ ਹੋ ਗਿਆ, ਉਹ ਮੈਨੂੰ ਸਮਝਦਾ ਨਹੀਂ, ਮੇਰੇ ਨਾਲ ਲੜਦਾ, ਇੱਦਾਂ ਉੱਦਾਂ। ਇੱਦਾਂ ਗੱਲਾਂ ਕਰਦੇ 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 ਇਸ ਕੁੜੀ ਨਾਲ ਇਸ ਮੁੰਡੇ ਨੂੰ ਉਹਦੇ ਨਾਲ ਪਿਆਰ ਹੋ ਜਾਂਦਾ ਕੁੜੀ ਦੇ ਨਾਲ। ਗੱਲਬਾਤ ਇੱਥੋਂ ਤੱਕ ਪਹੁੰਚ ਜਾਂਦੀ ਕਿ ਇਹ ਦੋਨੇ ਵਿਆਹ ਕਰਾ ਲੈਂਦੇ। ਨਾਲੇ ਇਹਨੂੰ ਖੁਦ ਪਤਾ ਹੁੰਦਾ ਵੀ ਉਹ ਕੁੜੀ ਗਲਤ ਆ ਜਿਹੜੀ ਇਹਦੇ ਨਾਲ ਸੀ, ਇਹ ਮੇਰੇ ਦੋਸਤ ਦੀ ਜੂਠੀ ਕੀਤੀ ਹੋਈ ਹੈ, ਮਤਲਬ ਜੂਠੀ ਤੋਂ ਸਮਝ ਗਏ ਵੀ ਮੇਰੇ ਨਾਲ ਇਹਦੇ ਨਾਲ ਸਰੀਰਕ ਸੰਬੰਧ ਸਾਰਾ ਸਿਸਟਮ ਕੀਤਾ ਹੋਇਆ ਸੀਗਾ, ਇਸ ਮੁੰਡੇ ਨੂੰ ਪਤਾ ਸੀ। ਪਰ ਇਹਨੂੰ ਐਂ ਸੀਗਾ ਵੀ ਚੱਲ ਮੇਰਾ ਵਿਆਹ ਨਹੀਂ ਹੁੰਦਾ, ਰੋਟੀ ਪੱਕਦੀ ਹੋ ਜਾਊਗੀ। ਪਰ ਉਸ ਤੋਂ ਬਾਅਦ ਕੀ ਸਿਸਟਮ ਬਣਦਾ, ਘਰ ਦੇ ਵਿੱਚ ਕੀ ਕਲੇਸ਼ ਪੈਂਦੇ ਆ, ਉਹ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਵੇਖ ਹੀ ਲਈ ਤੁਸੀਂ ਵੀ ਘਰ ਦੇ ਬਾਹਰ ਮੂਹਰ ਦੀ ਵੀ ਲੰਘ ਜੇ ਤਾਂ ਵੀ ਕਲੇਸ਼ ਪੈ ਜਾਂਦਾ, ਕਿਉਂਕਿ ਇਹਨੂੰ ਪਤਾ, ਇਹਨੂੰ ਸ਼ੱਕ ਹੋ ਜਾਂਦਾ ਆਪਦੀ ਘਰ ਵਾਲੀ ਤੇ ਵੀ ਕਿਤੇ ਗਲਤ ਨਾ ਹੋਵੇ। ਫੇਰ ਜੇ ਕਦੇ ਕਈ ਵਾਰੀ ਘਰੇ ਹੁੰਦਾ ਉਹਨਾਂ ਦੇ ਸਮਾਨ ਲੈਣ ਜਾਵੇ ਜਾਂ ਕੋਈ ਚੀਜ਼ ਲੈਣ ਜਾਵੇ ਘਰੋਂ ਤੇ ਇਹ ਬਾਹਰੋਂ ਆ ਜੇ, ਫਿਰ ਵੀ ਉਹ ਗਲਤ ਸਮਝ ਜਾਂਦਾ। ਗੱਲਾਂ ਮਤਲਬ ਉੱਗਲ ਥੁੱਗਲ ਹੋ ਗਿਆ। ਇਹ ਬੰਦਾ ਕਹਿੰਦਾ ਕਹਿੰਦਾ ਹੁਣ ਤਾਂ ਰੋਟੀ ਪਹਿਲਾਂ ਮੈਨੂੰ ਪੱਕਦੀ ਨਹੀਂ ਸੀ ਘਰੇ, ਖਾ ਖਾ ਲੈਂਦਾ ਸੀ, ਔਖਾ ਸੌਖਾ ਖਾ ਲੈਂਦਾ ਸੀ, ਪਰ ਹੁਣ ਜਿਹੜੀ ਰੋਟੀ ਪੱਕਦੀ ਆ ਉਹ ਮੇਰੇ ਅੰਦਰ ਜਾ ਕੇ ਫੁੱਲ ਜਾਂਦੀ ਆ। ਗਲਤੀ ਕਹਿੰਦਾ ਮੈਂ ਬਹੁਤ ਵੱਡੀ ਕਰਤੀ।
ਬਈ ਯਾਰ ਹੁਣ ਇਹਨੂੰ ਕੀ ਹੋਣਾ, ਹੁਣ ਬਈ ਸਾਡੇ 'ਚ ਲੜਾਈ ਪੈਂਦੀ ਹੈ ਹਨਾ।
ਹੂੰ
ਤੇ ਪਰ ਮੈਂ ਹੁਣ ਇੱਕ ਚੀਜ਼ ਚਾਹਣਾ, ਚੱਲ ਮੈਂ ਇਹਨਾਂ ਦੇ ਘਰੇ ਵੀ ਨਹੀਂ ਜਾਂਦਾ, ਠੀਕ ਹੈ।
ਹੂੰ
ਇਹਨੇ ਮੈਨੂੰ ਰੋਕਤਾ ਵੀ ਚੱਲ ਤੂੰ ਘਰੇ ਨਾ ਆਇਆ ਕਰ ਯਾਰ, ਮੇਰੇ ਜਿਹੜਾ ਸ਼ੱਕ ਦਿਲ 'ਚ ਵੜ ਗਿਆ ਉਹ ਨਿਕਲਦਾ ਨਹੀਂ।
ਹੂੰ ਹੂੰ
ਉਹ ਬਈ ਉਹ ਤੈਨੂੰ ਹੀ ਪਤਾ ਸ਼ੱਕ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਵੀ ਜਿਹਦੇ ਵੜ ਗਿਆ ਇੱਕ ਵਾਰੀ ਦਿਲ 'ਚ ਤੇ ਉਹ ਨਿਕਲਦਾ ਨਹੀਂ ਹਨਾ, ਘਰ ਪੱਟ ਦਿੰਦਾ।
ਹੂੰ ਹੂੰ ਹੂੰ
ਮੈਂ ਹੁਣ ਜਾਣੋਂ ਹਟ ਗਿਆ, ਮੈਂ ਉਹਨਾਂ ਦੇ ਬਾਹਰ ਬੈਦੀ ਵੀ ਲੰਘਣੋਂ ਹਟ ਗਿਆ।
ਹੂੰ
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਿਹੜਾ ਮੇਰੇ ਫੋਨ ਉਹਦੇ ਫੋਨ ਦੇ ਵਿੱਚ ਮੇਰਾ ਫੋਨ ਆ, ਨੰਬਰ ਆ, ਮੈਂ ਕਿਹਾ ਉਹ ਬਲੌਕ ਕਰਕੇ ਤੇ ਡਿਲੀਟ ਕਰ ਦੇ, ਠੀਕ ਆ।
ਹੂੰ ਹੂੰ
ਇੱਧਰੋਂ ਮੈਂ ਆਪਦੇ ਫੋਨ 'ਚੋਂ ਬਲੌਕ ਕਰਕੇ ਡਿਲੀਟ ਕੀਤਾ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰਾ ਜਿਹੜਾ ਨੰਬਰ ਆ ਤੂੰ ਆਪਦੇ ਫੋਨ ਊਂ ਮੂੰਹ ਜ਼ਬਾਨੀ ਯਾਦ ਰੱਖ, ਆਪਦੇ ਫੋਨ 'ਚ ਸੇਵ ਨਾ ਕਰ।
ਤੂੰ ਇਹੋ ਜਿਹਾ ਦੋਗਲਾ ਕੰਮ ਕਾਹਤੋਂ ਕੀਤਾ? ਤੂੰ ਇਹਦੀ ਸਹੇਲੀ ਨਾਲ ਹੀ ਵਿਆਹ ਕਰਾ ਲਿਆ, ਤੈਨੂੰ ਪਤਾ ਸੀ ਨਾਲੇ ਇਹ ਗਲਤ ਆ, ਸਾਰਾ ਸਿਸਟਮ ਗਲਤ ਕਰ ਰਿਹਾ ਮੈਂ, ਫਿਰ ਵੀ ਤੂੰ ਵਿਆਹ ਕਰਾ ਲਿਆ। ਹਾਂ ਤੇਰੀ ਰੋਟੀ ਨਹੀਂ ਪੱਕਦੀ ਸੀ, ਉਹ ਵੀ ਅਲੱਗ ਸੀਗਾ, ਵਿਆਹ ਤਾਂ ਬੰਦੇ ਦਾ ਹੋ ਹੀ ਜਾਂਦਾ। ਤੂੰ ਇਹ ਨਹੀਂ ਸੋਚਿਆ ਵੀ ਯਾਰ ਮੇਰੇ ਦੋਸਤ ਦੀ ਸਹੇਲੀ ਸੀ ਉਹ, ਮੈਂ ਦੋਸਤ ਨਾਲ ਖੜਾ, ਮੇਰੀ ਯਾਰੀ ਹੈ ਦੋਸਤ ਦੇ ਨਾਲ, ਤੇ ਤੂੰ ਹੋਰ ਹੀ ਕੰਮ ਤੁਰ ਪਿਆ ਤੇਰੇ ਨਾਲ।
ਇਹਨੂੰ ਬਈ ਪੁੱਛਿਆ ਸੀ ਯਾਰ, ਮੈਂ ਆਖਿਆ ਵਿਆਹ ਕਰਾ ਲਿਆ ਕਿ ਰਹਿੰਦਾ, ਮੈਨੂੰ ਕਹਿੰਦਾ ਕਰਾ ਲਾ ਯਾਰ, ਐਂ ਕੀ ਹੁੰਦਾ ਹੈਗਾ, ਚੱਲਦਾ ਹੀ ਰਹਿੰਦਾ ਹੈਗਾ।
ਨਾਲ ਇਹ ਕਹੀ ਜਾਂਦਾ ਮੈਂ ਕਹਿੰਦਾ ਹੀ ਨਹੀਂ।
ਨਹੀਂ ਨਹੀਂ, ਮੈਂ ਇਹਨੂੰ ਜਵਾਬ ਦਿੱਤਾ ਸੀ, ਇਹ ਕਹਿੰਦਾ ਨਹੀਂ ਯਾਰ ਬਈ ਮੇਰਾ ਮਸਾਂ ਹੋਇਆ, ਮਸਾਂ ਮੇਰੇ ਨਾਲ ਪਹਿਲੀ ਵਾਰ ਕੋਈ ਇਹ ਤੈਨੂੰ ਮੈਂ ਦੱਸਦਾ, ਇਹਦੇ ਨੇ ਇਹਨੇ ਕਿਸੇ ਕੁੜੀ ਕਾੜੀ ਨਾਲ ਗੱਲ ਨਹੀਂ ਸੀ ਕੀਤੀ।
ਫੇਰ ਤੂੰ ਕਿਹਾ ਵੀ ਕਰਾ ਲਾ। ਹੂੰ
ਉਹ ਜਦੋਂ ਗੱਲ ਕਰਨ ਲੱਗ ਗਈ ਉਹ ਵੜ ਗਈ ਇਹਨੂੰ, ਇਹਦੇ ਵੜ ਗਈ ਦਿਲ 'ਚ, ਠੀਕ ਹੈ ਨਾ।
ਹੂੰ ਹੂੰ
ਇਹਨੂੰ ਐਂ ਹੋ ਗਿਆ ਬਸ ਵੀ ਹੁਣ ਤਾਂ ਮੇਰੇ ਕੋਈ ਆ।
ਹੂੰ
ਤੇ ਵਿਆਹ ਕਰਾ ਕੇ ਜਦੋਂ ਛੇ ਕੁ ਮਹੀਨਿਆਂ ਬਾਅਦ ਇਹ ਪਿਆਰ ਦਾ ਭੂਤ ਜਿਹਾ ਲਹਿ ਗਿਆ, ਹੁਣ ਉਹ ਉਹ ਸ਼ੱਕ ਵੜ ਗਿਆ।
ਹੂੰ
ਹੁਣ ਸ਼ੱਕ ਦੇ ਵਿੱਚ ਇਹ ਆਪਦਾ ਘਰ ਖਰਾਬ ਕਰੀ ਜਾਂਦਾ।
ਹੂੰ
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਹੁਣ ਚੱਲ ਵੀ ਮੈਂ ਤੇਰੀ ਯਾਰ ਯਾਰੀ ਦੋਸਤੀ ਆ, ਪਹਿਲਾਂ ਤੈਨੂੰ ਜਵਾਬ ਦਿੱਤਾ ਸੀ ਵੀ ਨਾ ਕਰਾ, ਜਦੋਂ ਤੂੰ ਹਟੇ ਨਹੀਂ ਮੈਂ ਚੱਲ ਤੂੰ ਕਰਾ ਲਾ।
ਹੂੰ
ਪਰ ਉਦੋਂ ਬਾਅਦ ਬਈ ਇਹਦੇ ਵਿਆਹ ਨੂੰ ਡੇਢ ਸਾਲ ਹੋ ਗਿਆ। ਇਹ ਕਹਿ ਕੇ ਦੇਖ ਕਹਦੇ ਕਦੇ ਵੀ ਜੇ ਇਹਨਾਂ ਦੇ ਜਦੋਂ ਇਹਨੇ ਮੈਨੂੰ ਕਹਿਤਾ ਵੀ ਐਂ ਕਰਕੇ ਕਲੇਸ਼ ਪੈਂਦਾ, ਮੈਂ ਇਹਨਾਂ ਦੇ ਘਰੇ ਵੀ ਗਿਆ ਹੋਵਾਂ, ਬਾਹਰ ਮੂਹਰ ਵੀ ਲੰਘਿਆ ਹੋਵਾਂ, ਜਾਂ ਇਹਨਾਂ ਦੀ ਇਹਦੀ ਘਰ ਵਾਲੇ ਦੇ ਫੋਨ 'ਤੇ ਫੋਨ ਵੀ ਕਿਤੇ ਲਾਇਆ ਹੋਵੇ, ਜਾਂ ਇਹਨੂੰ ਮੈਂ ਆਪਦੇ ਆਪ ਫੋਨ ਲਾਇਆ ਹੋਵੇ।
ਹੂੰ ਹੂੰ ਹੂੰ
ਇਹ ਲਾਉਂਦਾ ਹੁੰਦਾ ਬਾਹਰ ਨਿਕਲ ਕੇ, ਜਦੋਂ ਕਿਤੇ ਅਸੀਂ ਬੈਠਣਾ ਕਿਤੇ ਜਾਣਾ ਕਰਨਾ ਹਨਾ, ਇਹਨੇ ਬਾਹਰ ਨਿਕਲ ਕੇ ਲਾਉਣਾ ਫੋਨ ਵੀ ਅੱਜ ਕੀ ਕਰਨਾ, ਚੱਲਣੇ ਤੇ ਅਸੀਂ ਜਾਣਾ।
ਹੂੰ
ਨਹੀਂ ਮੈਂ ਇਹਨੂੰ ਕਦੇ ਉਹ ਨਹੀਂ ਫੋਨ ਲਾਇਆ, ਮੈਨੂੰ ਐਂ ਵੀ ਇਹਦਾ ਘਰ ਵਸ ਜੇ ਹੁਣ, ਜੇ ਇੱਕ ਵਾਰੀ ਟੁੱਟ ਗਿਆ ਮੁੜ ਕੇ ਛੇਤੀ ਹੁੰਦਾ ਨਹੀਂ, ਠੀਕ ਆ।
ਹੂੰ ਅੱਛਾ ਹੁਣ ਤੂੰ ਇਹਨੂੰ ਕੀ ਕਹਿਣਾ ਚਾਹੁੰਦਾ ਵੀ ਤੇਰੇ ਬਾਰ ਬਿਓਰ ਦੀ ਲੰਘਿਆ ਨਾ ਕਿਤੇ?
ਬਗਾਂਹ ਹੁਣ
ਬਈ ਲੰਘੂ ਕਿਵੇਂ ਯਾਰ ਹੁਣ, ਨਾ ਇਹਨੂੰ ਲੋੜ ਆ ਲੰਘਣ ਦੀ, ਠੀਕ ਆ।
ਹੂੰ
ਤੇ ਆ ਕੇ ਯਾਰ ਛੇੜਦਾ, ਹਰਕਤਾਂ ਕਰਦਾ ਗਾ। ਤੇ ਜੇ ਇਹਨੇ ਹੁਣ ਹਰਕਤ ਕੀਤੀ, ਮੈਂ ਲਿਆਈ ਨਹੀਂ ਵੇਖਣੀ, ਭਾਵੇਂ ਸਤਾਰਾਂ ਸਾਲਾਂ ਦੀ ਆ, ਭਾਵੇਂ ਸੋਲਾਂ ਸਾਲਾਂ ਦੀ ਆ, ਤੇ ਮੈਂ ਤਾਂ ਬਈ ਵੱਢੂੰਗਾ ਇਹਨੂੰ।
ਹੂੰ ਹੂੰ ਅੱਛਾ ਹੁਣ ਮੈਨੂੰ ਇਹ ਦੱਸ ਵੀ ਇਹਨੂੰ ਤੂੰ ਲੰਘਣ ਨਹੀਂ ਦੇਣਾ। ਅੱਛਾ ਹੁਣ ਗੱਲ ਕਿੱਥੋਂ ਤੱਕ ਕਿੱਥੋਂ ਨਿਬੇੜਨਾ ਚਾਹੁੰਦੇ ਹੋ ਗੱਲ? ਤੂੰ ਤੂੰ ਕੀ ਕਹਿਣਾ ਚਾਹੁੰਦਾ? ਤੂੰ ਇਹਦਾ ਬਾਰ ਮੂਰ ਦੀ ਲੰਘਣਾ ਚਾਹੁੰਦਾ ਕਿ ਨਹੀਂ ਲੰਘਣਾ ਚਾਹੁੰਦਾ?
ਬਈ ਮੈਂ ਤਾਂ ਮੈਂ ਤਾਂ ਇਹਨੂੰ ਇਹ ਗੱਲ ਕਹਿਣਾ ਵੀ ਦੇਖ ਜੇ ਤੈਨੂੰ ਲੱਗਦਾ ਵੀ ਮੈਂ ਗਲਤ ਆ, ਠੀਕ ਹੈ, ਮੈਂ ਪਿੰਡ ਵੀ ਛੱਡ ਦੂੰਗਾ, ਤੇਰੇ ਨਾਲ ਲਿਹਾਜ਼ ਵੀ ਛੱਡ ਦੂੰ, ਤੁਹਾਡੇ ਬਾਰ ਬਾਈ ਦੀ ਲੰਘਣ ਦੀ ਗੱਲ ਤਾਂ ਕੀ ਆ, ਮੈਂ ਜੇ ਤੇਰੇ ਮੰਨ ਲਾ ਮੱਥੇ ਵੀ ਲੱਗ ਤਾਂ ਵੀ ਕਹਿ ਦੀ।
ਹੂੰ ਹੂੰ ਤੂੰ ਕੀ ਕਹਿਣਾ ਚਾਹੁੰਦਾ?
ਬਾਬਾ ਜੀ ਸਹਿਮਤ ਆ ਫਿਰ ਮੈਂ, ਫਿਰ ਸਾਡਾ ਕੋਈ ਰੌਲਾ ਨਹੀਂ ਯਾਰ।
ਹੂੰ ਹੂੰ
ਬਾ ਉਹ ਭਾਵੇਂ ਸਹੀ ਆ ਗਲਤ ਆ, ਇਹਨੂੰ ਕਿਸੇ ਕੋਈ ਗੱਲ ਕਰਨ ਦੀ ਲੋੜ ਨਹੀਂ ਕਿ ਇਹਦੀ ਜਨਾਨੀ ਆਏ ਆ ਫਲਾਨਾ ਢਿਮਕਾ, ਬਸ ਜਿਵੇਂ।
ਕਰਦਾ ਕਿਸੇ ਕੋਲ ਗੱਲ?
ਨਹੀਂ ਮੈਂ ਕਹੇ ਯਾਰ ਲੋਕ ਤਾਂ ਉਂਗਲਾਂ ਹੁਣ ਅੱਧੇ ਪਿੰਡ ਨੂੰ ਤਾਂ ਪਤਾ ਸੀਗਾ ਸਾਡੀ ਗੱਲਬਾਤ ਦਾ।
ਹੂੰ
ਹੁਣ ਲੋਕ ਤਾਂ ਇਹਨਾਂ ਨੂੰ ਆਏ ਆ ਵੀ ਇਹ ਇਕੱਠੇ ਕਾਹਤੋਂ ਰਹੀ ਜਾਂਦੇ ਆ, ਵੀ ਇਹਨਾਂ ਦਾ ਫਿੱਕ ਪਵਾ ਅੱਗੇ, ਉਹ ਉਂਗਲਾਂ ਲਾਉਂਦੇ ਆ ਇਹਨੂੰ।
ਹੂੰ
ਮੈਂ ਕਿਹਾ ਕੋਈ ਵੀ ਬੰਦਾ ਮੂੰਹ ਤੇ ਕਰਾ ਦੇ ਯਾਰ, ਜਿੱਥੇ ਮਰਜ਼ੀ ਖੜਾ ਕੇ ਛਿੱਤਰ ਮਾਰ ਲਈ ਬੰਦਾ ਮੂੰਹ ਤੇ ਕਰਾ ਵੀ ਬੰਦਾ ਜੇ ਸੱਚਾ ਤਾਂ, ਇਹਨੂੰ ਉਂਗਲਾਂ ਲਾ ਕੇ ਭਰ ਦਿੰਦੇ ਆ।
ਹੂੰ ਅੱਛਾ ਹੁਣ ਤੂੰ ਕੀ ਕਹਿਣਾ ਚਾਹੁੰਦਾ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਦੇਖ ਭਰਾ ਇਹਦੇ ਨਾਲ ਮੇਰੀ ਯਾਰੀ ਦੋਸਤੀ ਆ, ਉਹਦੇ ਨਾਲ ਮੇਰਾ ਪਾਸਟ ਰਿਹਾ ਸੀਗਾ, ਠੀਕ ਹੈ, ਹੁਣ ਮੈਂ ਕੁੜੀ ਨੂੰ ਵੀ ਕਹਿਣਾ, ਇਹਨੂੰ ਵੀ ਕਹਿਣਾ, ਜੇ ਤੁਸੀਂ ਵਿਆਹ ਕਰਾਈ ਲਿਆ ਤੇ ਆਪਦਾ ਘਰ ਵਸਾ ਲਓ।
ਹੂੰ ਹੂੰ
ਮੈਂ ਤੁਹਾਡੇ ਵਿੱਚ ਨਾ ਅੱਜ ਆਵਾਂ, ਨਾ ਮੈਂ ਕੱਲ੍ਹ ਨੂੰ ਆਵਾਂ, ਨਾ ਮੈਂ ਕੋਈ ਇਹੋ ਜਿਹੀ ਗੱਲਬਾਤ ਕਰਾਂ ਵੀ ਮੈਂ ਛੱਡਿਆ ਸਾਰੀ ਕੁਛ, ਮੈਂ ਵੀ ਆਪਦਾ ਗਾਂਹ ਕਰਾਉਣਾ ਗਾ। ਇਹ ਮੇਰੀ ਯਾਰੀ ਦੋਸਤੀ ਹੈ, ਮੈਂ ਯਾਰੀ ਦੋਸਤੀ ਨੂੰ ਕਲੰਕ ਨਹੀਂ ਲਾਉਣਾ ਚਾਹੁੰਦਾ। ਇਹਨੂੰ ਮੈਂ ਜ਼ਰੂਰ ਸਮਝਾਇਆ ਸੀ ਵੀ ਤੂੰ ਵਿਆਹ ਨਾ ਕਰਾ।
ਹੂੰ
ਇਹਨੇ ਜਦੋਂ ਮੈਨੂੰ ਇੱਕ ਦਿਨ ਐਂ ਕਿਹਾ ਵੀ ਮੇਰਾ ਯਾਰ ਹੁੰਦਾ ਨਹੀਂਗਾ, ਮਸਾਂ ਮੇਰੇ ਨਾਲ ਕੋਈ ਗੱਲਬਾਤ ਕੀਤੀ ਹੈ, ਮੇਰੇ ਦਿਲ ਨੂੰ ਲੱਗ ਗਈ ਤੇ ਮੈਂ ਤਾਂ ਕਰਾਉਣਾ ਹੀ ਕਰਾਉਣਾ।
ਚਲ ਅੱਛਾ ਬਈ।
ਬਾਈ ਮੈਂ ਯਾਰੀ ਨੂੰ ਕਲੰਕ ਨਹੀਂ ਲਾਉਣਾ ਚਾਹੁੰਦਾ, ਮੈਂ ਠੀਕ ਆ ਇਹਦਾ ਘਰ ਵਸਣਾ ਚ ਵੇਖਣਾ ਚਾਹੁੰਦਾ, ਤਾਂ ਮੈਂ ਯਾਰੀ ਛੱਡੀ, ਠੀਕ ਹੈ ਨਾ। ਜੇ ਬਾਹਰ ਅੰਦਰ ਕਿਤੇ ਮਿਲਣਾ ਗਿਲਣਾ ਬੋਲ ਚਾਲ ਹੋਊਗੀ ਤਾਂ ਬੁਲਾ ਲਈ, ਨਹੀਂ ਮੈਂ ਦਰਵਾਜ਼ੇ ਨੂੰ ਹੁਣ ਬਾਹਲਾ ਨਹੀਂ ਕਰਦਾ ਵੀ ਮੇਰੇ ਨੇੜੇ ਰਹਿ, ਕਿਉਂਕਿ ਮੇਰੇ ਕੱਲ੍ਹ ਨੂੰ ਅਗਲਾ ਐਂ ਨਾ ਕਹੇ ਯਾਰ ਇੰਨਾ ਟਾਈਮ ਦੀ ਯਾਰੀ ਸੀ ਤੇ ਇਹਦੇ ਕਰਕੇ ਇਹਦਾ ਘਰ ਟੁੱਟ ਗਿਆ।
ਕੀ ਕਹਿਣਾ ਚਾਹੁੰਦਾ?
ਸਹੀ ਆ ਬਸ ਬਈ, ਮੇਰੇ ਮੱਥੇ ਹੀ ਨਾ ਲੱਗਿਆ ਰੇ ਬੰਦਾ।
ਧੰਨਵਾਦ। ਦੋਸਤੋ, ਅੱਜ ਦੀ ਜਿਹੜੀ ਖਬਰ ਆ ਇੱਕ ਬੜੀ ਸਟਾਰਟਿੰਗ ਵਾਲੀ ਖਬਰ ਆ, ਤੁਸੀਂ ਵੇਖ ਲਈ, ਤੁਸੀਂ ਕਹੋਗੇ ਯਾਰ ਹਾਂ ਕਿਆ ਬਾਤ ਆ ਬਾਬੇ, ਦੋਸਤ ਹੀ ਦੋਸਤ ਦੀ ਘਰ, ਦੋਸਤ ਹੀ ਦੋਸਤ ਦੀ ਸਹੇਲੀ ਨਾਲ ਵਿਆਹ ਕਰਾ ਲੈਂਦਾ। ਗੱਲਬਾਤ ਤੁਸੀਂ ਸਾਰੀ ਵੇਖ ਲਈ, ਵੀਡੀਓ ਦੇ ਵਿੱਚ ਜਰੂਰ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਇੱਕ ਦੋਸਤ ਹੀ ਦੋਸਤ ਦਾ ਇੱਕ ਦੁਸ਼ਮਣ ਨਿਕਲ ਜਾਂਦਾ। ਮਤਲਬ ਯਾਰ ਉਹ ਕਹਿੰਦਾ ਮੇਰੀ ਰੋਟੀ ਨਹੀਂ ਪੱਕਦੀ, ਮੈਨੂੰ ਰੋਟੀ ਪੱਕਦੀ ਹੋ ਜਾਊਗੀ, ਪਰ ਫਿਰ ਜਦੋਂ ਯਾਰ ਦੀ ਜੂਠੀ ਕੀਤੀ ਹੋਈ ਚੀਜ਼ ਜਦੋਂ ਮਿਲਦੀ ਹੈ, ਫਿਰ ਬਾਈ ਉਸ ਤੋਂ ਬਾਅਦ ਜਦੋਂ ਦੋਸਤ ਬਾਹਰ ਮੂਹਰ ਦੀ ਲੰਘਦਾ, ਫਿਰ ਤਾਂ ਮਾੜਾ ਮੋਟਾ ਸ਼ੱਕ ਤਾਂ ਜਾਊਗਾ ਹੀ ਜਾਊਗਾ। ਜਦੋਂ ਪਤਾ ਯਾਰ ਤੈਨੂੰ ਭੈਣ ਚੋ ਤੈਨੂੰ ਪਤਾ ਸੀ ਵੀ ਮੇਰੀ ਜਿਹੜੀ ਸਹੇਲੀ ਆ, ਜਿਹਦੇ ਨਾਲ ਮੇਰਾ ਵਿਆਹ ਹੋ ਰਿਹਾ, ਉਹ ਮੇਰੇ ਦੋਸਤ ਦੀ ਸਹੇਲੀ ਆ ਤੇ ਉਹਨੇ ਜੂਠੀ ਕੀਤੀ ਹੋਈ ਆ, ਉਹਦੇ ਨਾਲ ਸਰੀਰਕ ਸੰਬੰਧ ਬਣਾਏ ਹੋਏ ਆ, ਤੇ ਫਿਰ ਵੀ ਤੂੰ ਵਿਆਹ ਕਰਾ ਰਿਹਾ, ਫਿਰ ਤਾਂ ਕਮਲਿਆ ਤੂੰ ਜਮਾਂ ਹੀ ਕਮਲਾ ਬੰਦਾ ਯਾਰ ਤੂੰ। ਫਿਰ ਤੇਰੀ ਦੋਸਤੀ ਦਾ ਕਲੰਕ ਹੀ ਆ, ਫਿਰ ਤੇਰੀ ਦੋਸਤੀ ਨਹੀਂ ਸੀਗੀ ਉਹ, ਤੇਰੀ ਦੋਸਤ ਦੇ ਨਾਲ ਦੋਸਤੀ ਨਹੀਂ ਸੀ ਉਹ, ਤਾਂ ਫਿਰ ਵੈਸੇ ਹੀ ਰੱਖੀ ਬੈਠਾ ਸੀ ਤੂੰ ਇੱਕ, ਬਸ ਤੂੰ ਇੱਕ ਚੀਜ਼ ਲੱਭਦਾ ਸੀ ਵੀ ਕਦੋਂ ਇਹਨਾਂ ਦੀ ਯਾਰੀ ਟੁੱਟੇ ਤਾਂ ਮੇਰਾ ਇਹ ਕਿਸੇ ਕੁੜੀ ਨਾਲ ਵਿਆਹ ਹੋ ਜਾਏ। ਕੀ ਪਤਾ ਇਹਨਾਂ ਦੇ ਦੋਵਾਂ ਦੇ ਵਿੱਚ ਗੱਲਬਾਤ ਇਦਾਂ ਦੀ ਹੋਵੇ, ਕੀ ਪਤਾ ਕੁਛ ਵੀ ਹੋ ਸਕਦਾ। ਅੱਜ ਦੀ ਵੀਡੀਓ ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਇੱਕ ਸੇਧ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਐਂਟਰਟੇਨਮੈਂਟ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।